ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਤਾਅਕਤ ਹੈ ਨਗਰ ਵਿੱਚ ਲੱਗੀ ਭਿਆਨਕ ਅੱਗ ਫਾਇਰ ਬ੍ਰਿਗੇਡ ਨੂੰ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੇ ਅਤੇ ਅੱਗ ਤੇ ਕਾਬੂ ਪਾਇਆ ਗਿਆ ਰਿਪੋਰਟ ਕੀ ਹੈ ਪੂਰਾ ਮਾਮਲਾ ਉਹ ਦੇਖਦੇ ਹਾਂ ਸ਼ੌਕਮੰਦਲ ਦੀ ਰਿਪੋਰਟ ਇਹ ਤੁਹਾਨੂੰ ਪਤਾ ਹੋਊਗਾ ਨਾ ਅੰਦਰ ਸਾਮਾਨ ਕਿੱਥੇ ਨੂੰ ਖਾਲੀ ਜਾਂਦਾ ਹੈ ਹਾਂ ਇੱਥੇ ਹੈਗਾ ਹੈਗਾ ਤੈਨੂੰ ਕਿੱਥਾ ਹੋਣੀ ਹੈ ਕਿੱਦਾਂ ਨਾ ਆਲੀ ਜਾਂਦੀ ਹਾਂ ਅੱਛਾ ਜੀ ਲੈ ਦਾ ਬੇਬੀ ਚੇਕ ਇਹਨਾਂ ਨੂੰ ਪਤਾ ਹੋਊਗਾ ਨਾ ਅੰਦਰ ਸਮਾਨ ਕਿੱਥੇ ਨੂੰ ਖਾਲੀ ਆ ਗਿਆ ਨਾ ਹਾਂ ਇੱਥੇ ਹੈਗਾ ਹੈਗਾ ਤੇਰੇ ਕੋਲ ਕੀ ਹੋਣੀ ਹੈ ਕੱਲ੍ਹ ਤੋਂ ਮਾਂ ਨਾਲ ਹੀ ਆਉਂਦਾ ਹਾਂ ਹਾਂ ਜੀ ਫਾਈ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅਮਰਤ ਕਾਲਸنگ ਫਾਰਮਨ ਹੈ ਜੀ ਹਾਂ ਸਰ ਅੱਜ ਇੱਥੇ ਪਹੁੰਚੇ ਟ੍ਰਾਂਸਪੋਰਟ ਨਗਰ ਦੇ ਵਿੱਚ ਕੀ ਕਾਰਨ ਕੀ ਸੀ ਹਾਂ ਤੁਹਾਨੂੰ ਤਕਰੀਬਨ 7:00 ਵਜੇ ਕਾਲ ਆਈ ਸੀਗੀ ਜੀ ਵੀ ਟ੍ਰਾਂਸਪੋਰਟ ਨਗਰ ਦੇ ਵਿੱਚ ਗੋਦਾਮ ਨੂੰ ਅੱਗ ਲੱਗੀ ਹੈ ਤੇ ਅਸੀਂ 5 ਤੋਂ 10 ਮਿੰਟਾਂ ਵਿੱਚ ਇੱਥੇ ਪਹੁੰਚ ਗਏ ਸੀਗੇ ਜੀ ਤੇ ਹੁਣ ਤਕਰੀਬਨ ਅੱਗ ਤੇ ਕਾਬੂ ਹੈ ਜੀ ਇਹ ਗੱਤਾ ਤੇ ਪਰਫਿਊਮ ਭਰੇ ਸ਼ੀਸ਼ੇ ਸੀਗੇ ਜੀ ਤੇ ਉਹਦੇ ਕਰਕੇ ਥੋੜੀ ਜਿਹੀ ਸਾਨੂੰ ਜ਼ਿਆਦਾ ਮੁਸ਼ਕਲ ਕਰਨੀ ਪਈ ਅੱਗ ਬੁਝਾਉਣ ਨੂੰ ਇਸ ਚੀਜ਼ ਦਾ ਗੋਦਾਮ ਸੀਗਾ ਜੀ ਇਹ ਪਰਫਿਊਮ ਉਹ ਸ਼ੀਸ਼ੇ ਦੇ ਗੱਤਾ ਵਗੈਰੇ ਸੀਗਾ ਜਿਆਦਾਤਰ ਜੀ ਜਾਂ ਖਾਲੀ ਸ਼ੀਸ਼ਿਆਂ ਤੇ ਕੋਸਮੈਟਿਕ ਦਾ ਸਮਾਨ ਸੀਗਾ ਜੀ ਕਿੰਨੇ ਟੈਂਡਰ ਇੱਥੇ ਫਾਇਰ ਟੈਂਡਰ ਇੱਥੇ ਮੰਗਵਾਣੀ ਪਈ ਤੇ ਤੁਹਾਨੂੰ ਦੋ ਫਾਇਰ ਟੈਂਡਰ ਲੱਗ ਚੁੱਕੇ ਨੇ ਜੀ ਇੱਥੇ ਠੀਕ ਜੀ ਦੇਖਣ ਵਾਲੀ ਹੋਵੇ ਨਾਲ ਇੱਥੇ ਆਪਣੇ ਪੈਟਰੋਲ ਪੰਪ ਪੈ ਗਿਆ ਤੇ ਕੋਈ ਵੱਡਾ ਹਾਦਸਾ ਹੋਣ ਦੇ ਚਾਂਸਸ ਲੱਗਦੇ ਸੀ ਤੁਹਾਨੂੰ ਇੱਥੇ ਚਾਂਸਸ ਸੀ ਕਿ ਪਰ ਜੇ ਅਸੀਂ ਮੌਕੇ ਤੇ ਪਹੁੰਚ ਕੇ ਕਾਬੂ ਪਾ ਲਿਆ ਜੀ ਤੇ ਮਿਹਨਤ ਕਾਫੀ ਕਰਨੀ ਪਈ ਤੁਹਾਨੂੰ ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋਣ ਜਿਹੜੀ ਇਹਨਾਂ ਨੇ ਪ੍ਰੋਗਰਾਮ ਦੇ ਵਿੱਚ ਅਗਲੋ ਪਈ ਸੀਗੀ ਕੀ ਕਾਰਨ ਕੀ ਹੈ ਜੀ ਕਾਰਨ ਤਾਂ ਜੀ ਸਾਨੂੰ ਤਾਂ ਫਿਲਹਾਲ ਪਤਾ ਨਹੀਂ ਇਹ ਹੀ ਦੱਸ ਸਕਦੇ ਨੇ ਕਾਰਨ ਕਿਉਂਕਿ ਸਾਡੇ ਤੋਂ ਪਹਿਲਾਂ ਅਵੇਲੇਬਲ ਇਹ ਸੀਗੇ ਜੀ ਕਿ ਦੇਖਿਆ ਜਾਵੇ ਇੱਥੋਂ ਲੱਗਦਾ ਵੀ ਇੱਥੇ ਦੇ ਅੰਦਰ ਬਿਜਲੀ ਫਿਟਿੰਗ ਵਗੈਰਾ ਵੀ ਨਹੀਂ ਆਈ ਜਿਸ ਤਰ੍ਹਾਂ ਲੱਗ ਬਜਾਈ ਜਾਣਾ ਹਨੇਰਾ ਪੰਡਾ ਹਾਂ ਜੀ ਕੋਈ ਪਤਾ ਨਹੀਂ ਸਾਨੂੰ ਕਾਰਨ ਦਾ ਬਿਜਲੀ ਫਿਟਿੰਗ ਸੀਗੀ ਬਿਜਲੀ ਫਿਟਿੰਗ ਅਗਰ ਦਿਲ ਅੱਗ ਲੱਗਣ ਦੇ ਕਾਰਨ ਉਹਦਾਰਾ ਮੱਝ ਜੇ ਆਪਾਂ ਗੱਲ ਕਰੀਏ ਵੀ ਹਰੇਕ ਦੁਕਾਨਦਾਰ ਕੋਲੇ ਜਾਂ ਕੋਈ ਗਡਾਉਨ ਹੈ ਉੱਥੇ ਜਿਹੜਾ ਫਾਇਰ ਸੇਫਟੀ ਦੇ ਪ੍ਰਬੰਧ ਹੁੰਦਾ ਕੋਈ ਇਸ ਤਰ੍ਹਾਂ ਦਾ ਇਹਨਾਂ ਕੋਲੇ ਕੋਈ ਹੈ ਉਸ ਬਾਰੇ ਸਾਨੂੰ ਜੀ ਕੋਈ ਜਾਣਕਾਰੀ ਨਹੀਂ ਹੈ ਜੀ ਉਸ ਬਾਰੇ